ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਉੱਨੀਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਪਤਲੇ ਪਤਲੇ ਪੇਚਾਂ ਵਾਲੀ ਮੋਰਨੀ ਦਸਤਾਰ ਸਜਾ ਕੇ ਦਿਖਾਵਾਂਗੇ, ਜਿਹੜੀ ਸਾਈਡਾਂ ਤੋਂ ਥੋੜੀ ਜਿਹੀ ਜ਼ਿਆਦਾ ਚੌੜੀ ਵੀ ਹੋਵੇਗੀ, ਉੱਪਰ ਪੰਜ ਪੰਜ ਪੇਚ ਹੋਣਗੇ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦੇਣਾ। ਗਿੱਲੀ ਕਰਨ ਤੋਂ ਬਾਅਦ ਚੋਂ ਬੰਨ੍ਹ ਕੇ ਤੁਸੀਂ ਇਸ ਤਰੀਕੇ ਨਾਲ ਦਸਤਾਰ ਦੀ ਸਵਾ ਕੁ ਗਿੱਠਾਂ 'ਚ ਚੌੜੀ ਪੂਣੀ ਕਰ ਲੈਣੀ ਹੈ। ਸਿਰ ਦੇ ਵਿਚਕਾਰ ਜੂੜਾ ਸਾਹਿਬ ਤੇ ਕੰਘਾ ਸਾਹਿਬ ਨੂੰ ਸਜਾ ਕੇ ਇਸ ਤਰੀਕੇ ਨਾਲ ਬੇਸ ਨੂੰ ਬੰਨ੍ਹ ਲੈਣਾ ਆ। ਬੇਸ ਤੁਹਾਡਾ ਟਾਈਟ ਹੋਣਾ ਚਾਹੀਦਾ। ਫਿਰ ਉਸ ਮਾਲਕ ਦਾ ਨਾਮ ਲੈ ਕੇ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਸਾਰੀ ਦਸਤਾਰ ਅਸੀਂ ਪਤਲੇ ਪਤਲੇ ਪੇਚਾਂ ਵਾਲੀ ਸਜਾਉਣੀ ਹੈ। ਦੋਨਾਂ ਪਾਸੇ ਉੱਪਰ ਪੰਜ ਪੰਜ ਲੜ ਕੱਢਣੇ ਨੇ, ਇਸ ਲਈ ਪੇਚਾਂ ਨੂੰ ਖੋਲ ਖੋਲ ਕੇ ਉੱਪਰ ਨੂੰ ਸਜਾਵਾਂਗੇ। ਫਿਰ ਦੋਨੋਂ ਪੱਲੇ ਬਰਾਬਰ ਕਰਕੇ ਉੱਪਰੋਂ ਜੀ ਪਿੰਚ ਕਰਕੇ ਪੇਚਾਂ ਨੂੰ ਲਗਾਵਾਂਗੇ। ਦੋਨਾਂ ਸਾਈਡਾਂ ਤੋਂ ਦਸਤਾਰ ਹੈ ਜਿਹੜੀ ਥੋੜੀ ਜੀ ਘੱਟ ਚੌੜੀ ਕਰਨੀ ਹੈ ਤੇ ਉੱਪਰ ਨੂੰ ਕੋਸ਼ਿਸ਼ ਕਰਨੀ ਹੈ ਦਸਤਾਰ ਨੂੰ ਖੋਲ ਖੋਲ ਕੇ ਪੇਚਾਂ ਨੂੰ ਲਗਾਉਣ ਦੀ। ਸਾਰੇ ਪੇਚ ਬਰਾਬਰ ਪਤਲੇ ਪਤਲੇ ਜੇ ਹੋਣੇ ਚਾਹੀਦੇ ਆ। ਪਿੱਛੇ ਤੱਕ ਟਾਈਟ ਕਰਕੇ ਸਾਰੇ ਲੜ ਲਗਾਉਣੇ ਨੇ। ਇਸ ਤਰੀਕੇ ਨਾਲ ਦੋਨੋਂ ਪੱਲੇ ਬਰਾਬਰ ਕਰਕੇ ਤੇ ਦੋਨੋਂ ਅੱਖਾਂ ਨੂੰ ਬਰਾਬਰ ਢੱਕਦੇ ਹੋਏ ਇਸ ਤਰੀਕੇ ਨਾਲ ਪੇਚਾਂ ਨੂੰ ਇੱਕੋ ਜਗ੍ਹਾ ਤੇ ਪਿੰਚ ਕਰਨਾ ਆ। ਸਾਰੇ ਪੇਚ ਇੱਕੋ ਜਗ੍ਹਾ ਤੋਂ ਨਿਕਲਣ ਤੇ ਇੱਕੋ ਜਗ੍ਹਾ ਤੇ ਪਿੱਛੇ ਜਾਣ, ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ। ਉੱਪਰਲੇ ਦੋਨਾਂ ਸਾਈਡਾਂ ਤੇ ਪੇਚਾਂ ਨੂੰ ਪੰਜ ਪੰਜ ਕੱਢਾਂਗੇ ਤੇ ਫਿਰ ਇੱਕ ਇੱਕ ਕਰਕੇ ਮੋਟੇ ਕਰਾਂਗੇ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਜਾ ਰਿਹਾ ਹੈ। ਸਲਾਈ ਫੇਰ ਕੇ ਸਾਰੇ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰਾਂਗੇ। ਸਾਰੇ ਲੜ ਪਤਲੇ ਪਤਲੇ ਹੀ ਰੱਖਣੇ ਨੇ। ਫਿਰ ਦੂਜੇ ਸ਼ੀਸ਼ੇ ਦੇਖ ਕੇ ਸਾਰੇ ਪੇਚਾਂ ਨੂੰ ਸਾਫ਼ ਵੀ ਕਰਾਂਗੇ ਹਰ ਇੱਕ ਹਿੱਸੇ ਤੋਂ। ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਖੋਲ ਕੇ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਸਾਫ਼ ਕਰਨ ਤੋਂ ਬਾਅਦ ਚੋਂ ਪੈਨ ਦੀ ਮਦਦ ਨਾਲ ਲਗਾ ਦੇਣਾ ਆ। ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਢੱਕ ਕੇ ਪਿੱਛੋਂ ਲੁੱਪੀ ਨੂੰ ਵੀ ਅੰਦਰ ਕਰ ਦੇਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ 'ਚ ਦੱਸਿਆ ਹੈ, ਜਿਹਦਾ ਲਿੰਕ ਬਾਇਓ ਦੇ ਵਿੱਚ ਹੈ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਤੇ ਰੋਜ਼ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।